ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਵੈਸੇ ਤਾਂ ਆਪਾਂ ਨੂੰ ਪਤਾ ਆ ਕਿ ਸਾਡੇ ਖੇਤ ਵਿੱਚ ਕੀ ਕੰਮ ਹੋ ਰਿਹਾ, ਪਰ ਆਪਾਂ ਤੁਹਾਨੂੰ ਡੈਡੀ ਨੂੰ ਪੁੱਛ ਕੇ ਦੱਸਦੇ ਆ ਵੀ ਕੀ ਕੰਮ ਕਰ ਰਹੇ ਆ, ਕਿਉਂਕਿ ਉਹ ਜ਼ਿਆਦਾ ਵਧੀਆ ਡਿਟੇਲ 'ਚ ਦੱਸ ਸਕਦੇ ਨੇ। ਡੈਡੀ ਜੀ, ਕੀ ਕਰਦੇ?
ਪੁੱਤਰ, ਅਸੀਂ ਸਬਜ਼ੀ ਵਾਲੇ ਖੇਤ 'ਚ ਉਹ ਮਾਰਨ ਲੱਗੇ ਆਂ ਜਿੰਦਾ। ਜਿੰਦੇ ਤਾਂ ਹੁਣ ਇਹ ਕਈ ਪ੍ਰਕਾਰ ਦੇ ਹੋ ਗਏ, ਇਹਨੂੰ ਜਿੰਦਾ ਹੀ ਕਹਿੰਦੇ ਆਪਾਂ।
ਹਾਂਜੀ।
ਅਸੀਂ ਪੱਧਰ ਕਰਦੇ ਹਾਂ। ਹੁਣ ਤਾਂ ਫਿਰ ਖਿੱਚਵਾਂ ਕਰਾਹ ਆ ਗਿਆ, ਡੋਲੂ ਆ ਗਿਆ, ਕੰਪਿਊਟਰ ਵਾਲਾ ਆ ਗਿਆ। ਇਹਦੇ ਨਾਲ ਉੱਚਾ ਨੀਵਾਂ ਤਾਂ ਠੀਕ ਨਹੀਂ ਹੁੰਦਾ ਜ਼ਿਆਦੇ।
ਹਾਂਜੀ।
ਡਲੇ ਫੁੱਟ ਜਾਂਦੇ ਨੇ।
ਉਹ ਵੀ ਥੋੜ੍ਹਾ ਜਿਹਾ ਪੱਧਰਾ ਜਿਹਾ ਹੋ ਜਾਂਦਾ।
ਹੈਂ?
ਥੋੜ੍ਹਾ ਜਿਹਾ ਪੱਧਰਾ ਜਿਹਾ ਹੋ ਜਾਂਦਾ।
ਹਾਂ, ਮੇਰੇ ਖਿਆਲ ਤਾਂ ਪਹਿਲੀ ਵਾਰੀ ਖਿੱਚਿਆ ਹੋਣਾ।
ਨਹੀਂ ਖਿੱਚਿਆ ਮੈਂ ਜੀ। ਕਦ? ਭੁੱਲ ਗਏ ਤੁਸੀਂ? ਵੀਡੀਓ ਵੀ ਪਈ ਇੰਟਰਨੈਟ ਤੇ ਮੇਰੇ ਜਿੰਦਾ ਖਿੱਚਣ ਦੀ।
ਤੇ ਆ ਇੱਧਰਲਾ ਖੇਤ ਵੀ ਮੈਂ ਪੱਟ ਗਈ ਸੀਗੀ, ਇਹਦੀ ਵੀਡੀਓ ਨਹੀਂ ਬਣਾਈ ਹੈਗੀ। ਦੋਨੇ ਪਾਸੇ ਬਰਾਬਰ ਕਰਤਾ ਸੀਗਾ। ਉਸ ਦਿਨ ਹੀ ਸ਼ਾਮ ਨੂੰ ਇਹ ਕੰਮ ਕਰਤਾ ਸੀਗਾ। ਉਦੋਂ ਇੱਕ ਦਿਨ ਕੱਲ੍ਹ ਸਾਡੀ ਛੁੱਟੀ ਹੋ ਗਈ ਕਿਉਂਕਿ ਮੀਂਹ ਪੈ ਰਿਹਾ ਸੀਗਾ। ਨਾਲ ਨਾਲ ਹੀ ਲਾ ਦੇਣੀ ਆ ਵੱਟਾਂ ਨੂੰ ਮਿੱਟੀ। ਲਾਈਨ ਟੇਢੀ ਏ।
ਮਹਿਕ।
ਹਾਂਜੀ।
ਇਹ ਖਾਨੀ ਪੜ੍ਹੇ ਲਿਖੇ ਦੀ ਟੈਕਨੀਕ ਆ ਜਾਂ ਪਤਾ ਨਹੀਂ, ਜਦ ਵੀ ਅਸੀਂ ਲਾਈਨ ਖਿੱਚਦੇ ਆ, ਉਧਰ ਨੂੰ ਮੂੰਹ ਕਰਕੇ ਖਿੱਚਦੇ ਆ।
ਡੈਡੀ, ਕਿੰਨਾ ਝੂਠ।
ਉਹ ਖਿੱਚੀ ਤਾਂ ਸਿੱਧੀ ਆ।
ਨਹੀਂ, ਖਿੱਚੀ ਪਹਿਲਾਂ ਉਧਰ ਨੂੰ ਸੀ, ਤੁਸੀਂ ਦੁਬਾਰਾ ਖਿਚਾਈ ਆ।
ਜਦ ਵੀ ਆਪਾਂ ਮਾਰਦੇ ਆ।
ਹਾਂਜੀ।
ਇਹ ਐਂ ਖਿੱਚਦੇ, ਐਂ ਐਂ।
ਅੱਛਾ ਜੀ।
ਇਹ ਐਂ ਆਉਂਦਾ।
ਉਹ ਡੈਡੀ, ਉਵੇਂ ਵੱਧ ਸਹੀ ਰਹਿੰਦਾ।
ਕਿਵੇਂ?
ਜਿਵੇਂ ਉਹ ਕਰ ਰਹੇ ਸੀਗੇ।
ਹਾਂ, ਹਾਂ, ਰਹਿੰਦਾ, ਰਹਿੰਦਾ। ਉਵੇਂ ਭਾਈ ਰਹਿੰਦਾ। ਗੱਲ ਸੁਣ, ਪੁੱਤਰਾ, ਕੰਮ ਵੀ ਕਰਾਉਣਾ ਹੀ ਆ।
ਹਾਂ, ਮੈਂ ਤਾਂ ਸਿੰਘ ਸਾਹਿਬ ਵੱਲ ਹੀ ਭੁਗਤਣਾ ਆ, ਮੈਂ ਵੀ ਰੋਟੀ ਖਾਣੀ ਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਆ। ਮੈਂ ਕਿਹਾ ਜਿਵੇਂ ਤੁਸੀਂ ਕਹਿੰਦੇ ਹੁੰਦੇ ਵੀ ਮੈਂ ਰੋਟੀ ਖਾਣੀ ਆ, ਉਹ ਗੱਲ ਆ, ਮੈਂ ਤਾਂ ਸਿੰਘ ਸਾਹਿਬ ਵੱਲ ਹੀ ਭੁਗਤਣਾ।
ਉਹ ਜੇ ਆਪਾਂ ਵੋਟਾਂ ਪਵਾਈਏ ਰਵੀ ਨੂੰ, ਇੱਕ ਤੇਰੀ ਉਹ ਵੋਟ ਪਊਗੀ, ਬਾਕੀ ਸਾਰੀਆਂ ਗਲਤ ਹੋਣਗੀਆਂ।
ਕਾਹਨੂੰ ਡੈਡੀ, ਅੱਧਿਆਂ ਨੂੰ ਪਤਾ ਵੀ ਨਹੀਂ ਹੋਣਾ, ਅੱਧੇ ਲਾਈਨਾਂ ਵੀ ਨਹੀਂ ਮਾਰਦੇ ਹੋਣੇ।
ਆਹ ਦੇਖ, ਇੱਥੇ ਹੱਥ ਪਾ ਲਿਆ, ਐ ਪੋਲਾ ਪੋਲਾ, ਬਸ ਸੱਟ ਚੱਕ ਲੈ, ਇਹਦੇ ਉੱਪਰ ਆ ਗਿਆ। ਪੁੱਤਰ, ਬੱਚੇ ਹੌਲੀ ਹੌਲੀ ਸਿੱਖਦੇ ਨੇ, ਹੈਂ?
ਹਾਂਜੀ।
ਜੇ ਹੁਣ ਬਾਪ ਗੁੱਸਾ ਹੋਈ ਜਾਵੇ, ਤੁਹਾਨੂੰ ਆਹੀ ਨਹੀਂ ਕਰਨਾ ਆਉਂਦਾ।
ਵਾਹਿਗੁਰੂ।
ਆਪ ਕਿਹੜਾ ਮਾਂ ਦੇ ਪੇਟ ਚੋਂ ਸਿੱਖ ਕੇ ਆਉਂਦਾ?
ਵਾਹਿਗੁਰੂ।
ਉਹ ਆਪਣੇ ਬਜ਼ੁਰਗਾਂ ਤੋਂ ਸਿੱਖਦਾ। ਅੱਛਾ, ਹੁਣ ਤੇ ਆ ਕਮਰ ਕਸਾ ਕਰ ਲਓ, ਆਪਣੇ ਇੰਜੀਨੀਅਰ ਸਾਹਿਬ ਨੂੰ ਬੁਲਾ ਲਓ, ਕਿਹਦੇ 'ਚ ਕੀ ਬੀਜਣਾ।
ਮੈਂ ਤਾਂ ਡੈਡੀ ਹਜੇ ਖੇਤ ਪੱਟਣਾ।
ਤੇ ਬੜੇ ਛੋਟੇ ਨੂੰ ਕਿਹਾ, ਗੱਲ ਸੁਣ, 6 ਮਹੀਨੇ ਬਾਅਦ ਆਪਾਂ ਨੇ ਫੇਰ ਢਾਹ ਕੇ ਪੱਟ ਦੇਣੇ ਨੇ। ਆ ਚਾਚੇ ਵਾਲੀ ਗੱਲ ਕਰਤੀ। ਚਾਚਾ ਕਹੂਗਾ, ਜਮਾਂ ਹੀ ਸਿੱਧੀ ਪਾਉਣੀ ਆ। ਜੇ ਟਰੈਕਟਰ ਵਿੰਗੀ ਪਾ ਗਿਆ, ਚਾਚੇ ਨੇ ਜਿੰਦੇ ਨਾਲ ਦੁਬਾਰਾ ਪਵਾਉਣੀ ਮੇਰੇ ਤੋਂ। ਉਧਰ ਤੱਕ ਬਾਈ ਠੀਕ ਨਹੀਂ। ਉਹ ਮੈਂ ਕਿਹਾ ਮਹੀਨੇ ਤੱਕ ਕਣਕ ਨੇ ਵੱਟ ਲੁਕੋ ਲੈਣੀ ਆ, ਕਿਹੜੇ ਕਿਸੇ ਨੇ ਦੇਖਣਾ? ਨਹੀਂ।
ਸਹੀ ਗੱਲ ਆ।
ਹਾਂ, ਲੈ ਫੜ ਕੇ ਰਾਹ ਵੀ ਪਾ ਦਈਏ।
ਪਰ ਓਨਾ ਚਿਰ ਤਾਂ ਦਿਖਦੀਆਂ ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ। ਮੈਂ ਕਿਹਾ ਓਨਾ ਚਿਰ ਵੱਟਾਂ ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਮੈਂ ਆਪਣੀ ਪੁਰਾਣੀ ਵੀਡੀਓ ਦੇਖ ਰਹੀ ਸੀਗੀ, ਸਿੱਧੀਆਂ ਸਿੱਧੀਆਂ ਵੱਟਾਂ ਐ ਲਾਈਨਾਂ 'ਚ ਲਾਇਆ ਹੋਇਆ ਬਹੁਤ ਸੋਹਣਾ ਲੱਗਦਾ ਸੀ।
ਥੋੜ੍ਹਾ ਥੋੜ੍ਹਾ ਫਲੈਟ ਕਰ ਲਈਏ ਇਹਨਾਂ ਨੂੰ ਇਹਦੇ ਨਾਲ। ਵਾਲਾ ਘੰਟਾ ਜ਼ਿਆਦਾ ਛੋਟਾ ਜਿਹਾ।
ਉਹ ਤਾਂ ਹੋ ਗਿਆ, ਕਾਫੀ ਤਾਂ ਫਲੈਟ ਹੋ ਗਿਆ। ਜਿਹੜੀ ਮਾੜੀ ਮੋਟੀ ਕੱਚ ਆ ਉਹ ਤਾਂ ਰਹਿ ਹੀ ਜਾਂਦੀ ਆ, ਉਹਦੇ ਲਈ ਤਾਂ ਫਿਰ ਆਪਾਂ ਨੂੰ ਲੇਜ਼ਰ ਵਾਲੀ ਕੋਈ ਚੀਜ਼ ਲਿਆਉਣੀ ਪੈਣੀ ਆ, ਛੋਟਾ ਜਿਹਾ ਜਿੰਦਾ, ਐਡਾ ਕੁ ਜਿੰਦਾ ਲੇਜ਼ਰ ਵਾਲਾ ਵੀ ਜਿਹੜਾ ਆਪਣੇ ਆਪ ਉੱਤੇ ਥੱਲੇ ਹੋ ਸਕੇ, ਜਿੱਦਾਂ ਲੇਜ਼ਰ ਵਾਲੇ ਕਰਾਹ ਚੱਲਦੇ ਨੇ। ਮੈਂ ਕਿ ਪਿੱਛੇ ਬੋਲਿਆ, ਕਹਿੰਦੀ ਲੇਜ਼ਰ ਵਾਲਾ ਜਿੰਦਾ ਵੀ ਮਿਲਦਾ ਨਹੀਂ।
ਇਹਦਾ ਜਿੰਦਾ ਕਿਸਾਨਾਂ ਨੇ ਵੀ ਛੱਡਤਾ ਪੁੱਤ।
ਇਹ ਤਾਂ ਹੁਣ ਕੋਈ ਨਹੀਂ ਵਰਤਦਾ ਇਹਨੂੰ ਤਾਂ, ਇਹ ਤਾਂ ਪੁਰਾਣੀ ਟੈਕਨੋਲੋਜੀ ਹੋ ਗਈ, ਪ੍ਰਿਮਿਟਿਵ ਟੈਕਨੋਲੋਜੀ ਹੋ ਗਈ ਇਹ। ਨਾਲ ਦੀ ਨਾਲ ਸਫਾਈ ਵੀ ਹੋਈ ਜਾਂਦੀ ਹੈ, ਵਿੱਚ ਕੁਛ ਲੱਭਦਾ ਵਾ, ਰੋੜੀਆਂ ਰੂੜੀਆਂ ਉਹ ਵੀ ਅਸੀਂ ਚੱਕੀ ਜਾਂਦੇ ਹਾਂ।
ਉਹ ਵਧੀਆ ਬਣ ਗਿਆ ਹੈ।
ਹਾਂਜੀ, ਦੇਖਣ ਨੂੰ ਤਾਂ ਸੋਹਣਾ ਲੱਗਦਾ।
ਰਵੀ, ਜਿਹੜੀਆਂ ਉੱਚੀਆਂ ਧੂਰੀਆਂ ਨੇ, ਆਹ ਚੱਕਾ ਤੇ ਜਿਵੇਂ ਆਹ ਉੱਚੀ ਆ,
ਆਹੋ, ਮੈਂ ਦੇਖ ਲਿਆ।
ਸਾਡੀ ਕੋਲ ਨੀਵੀਂ ਆ ਤੇਰੀ। ਮੇਲਾ ਤਾਂ ਖਤਮ ਹੋ ਗਿਆ। ਉਹ ਅੱਜ ਕੁਛ ਵੀ ਨਹੀਂ ਹੁੰਦਾ, ਜਮਾਂ ਹੀ ਕੁਛ ਨਹੀਂ ਹੁੰਦਾ। ਇਹ ਤਾਂ ਪੁੱਤ ਲੰਬਾ ਲੰਬਾ ਮਾਰੀਦਾ ਹੁੰਦਾ ਐਂ ਆ। ਹਾਂ।
ਰਾਜਦੀਪ ਆ ਕੇ ਤੁਰੀਆਂ ਡਲੇ ਭੰਨੇ ਜਾਣਗੇ ਸਾਰੇ।
ਮੈਂ ਵੀਡੀਓ ਮੈਨ ਬਣਿਆ ਅੱਜ।
ਹੈਂ?
ਅੱਜ ਮੈਂ ਇਸੇ ਕੋਈ ਕੰਮ ਨਹੀਂ ਕਰਨਾ ਵੀਡੀਓ ਬਣਾਉਣ ਦੀ ਜਗ੍ਹਾ।
ਵੀਡੀਓਗ੍ਰਾਫਰ ਰਾਜਦੀਪ ਦੀ ਵੀ ਲਾਸਟ ਟਾਈਮ ਜਦੋਂ ਖੱਡਾ ਖਾਲੀ ਕੀਤਾ, ਉਦਣ ਰਾਜਦੀਪ ਦੀ ਵੈਨ ਨਿਕਲ ਗਈ।
ਲੈ। ਆਹਾ।
ਪਰ ਜਦੋਂ ਬੰਦੇ ਦੀ ਨੀਅਤ ਪੱਕੀ ਹੋਵੇ, ਇਹ ਵੈਨ ਨਿਕਲੀ ਤੇ ਅੱਗੇ ਕਹਿੰਦੀ ਘਰੇ ਆ ਜਾਂਦਾ, ਉਦਣ ਇਹ ਆਇਆ ਹੀ ਨਹੀਂ ਹੈਗਾ। ਉਦਣ ਫਿਰ ਵੀ ਇਹ ਸਕੂਲ ਪਹੁੰਚ ਗਿਆ ਕਿਸੇ ਨਾ ਕਿਸੇ ਤਰੀਕੇ ਵੀ ਖੱਡਾ ਮੈਨੂੰ ਵੀ ਖਾਲੀ ਕਰਾਉਣਾ ਪੈਣਾ ਵਾ।
ਤੇ ਪੁੱਤਰਾ, ਜੇ ਮੀਂਹ ਜ਼ਿਆਦੇ ਪੈ ਜਾਵੇ, ਉਹ ਕਿਆਰੀ ਦਾ ਪਾਣੀ ਇੱਥੋਂ ਦੀ ਟੱਪਿਆ ਆਊਗਾ, ਇਹਦੇ ਰਾਹੀਂ ਬਾਹਰ ਹੋ ਜਾਊਗਾ।
ਹਾਂਜੀ। ਹਾਂਜੀ। ਹਾਂਜੀ।
ਜੇ ਨਹੀਂ ਕਰਾਂਗੇ, ਫਿਰ ਜਿਹੜੀ ਚੀਜ਼ ਬੀਜੀ ਉਹ ਪਾਣੀ ਨਾਲ ਮਰ ਜੂਗੀ।
ਮਰ ਜੂਗੀ।
ਆਹ ਦੇਖ, ਇਹ ਵੀ ਐਵੇਂ ਕਰਦਾ ਪਾਪਾ ਹੈ।
ਹਾਂਜੀ।
ਠੀਕ ਹੈ ਨਹੀਂ?
ਹਾਂਜੀ।
ਆਹ ਖੂੰਜਾ ਨੀਵੇਂ ਰੱਖੇ ਨੇ, ਕਰਤੇ ਚੌੜੇ, ਰੱਖੇ ਨੇ ਨੀਵੇਂ। ਆਹ ਬੱਟਾਂ ਬੁੱਟਾਂ ਦੱਬਤੀਆਂ। ਦੇਖੋ ਮੰਮੀ ਕੀ ਵਜਾਉਂਦੀ ਆ ਤੇਰੀ।
ਇੱਕ ਵਾਰ ਖਰਾਬੀ ਹੋ ਗਈ।
ਉਰੇ ਢਲਾਣ ਜੀ ਨਾ ਬਣਾ ਦੀ ਸੀ ਤੇ ਮੋਟਰਸਾਈਕਲ ਛਾਲਾਂ ਮਾਰਦੇ ਹੁੰਦੇ, ਆਏਂ ਜਾਂਦੀ ਹੁੰਦੀ ਆ ਵਾਈਸ ਸਿਟੀ ਗੇਮ ਵਾਲੀ। ਪੱਧਰੇ ਜੇ ਮੈਨੂੰ ਤਾਂ ਬਾਹਲਾ ਘੱਟ ਪਤਾ ਲੱਗਦਾ ਹੁੰਦਾ ਪੱਧਰੇ ਦਾ ਵੀ ਪੱਧਰਾ ਹੋ ਗਿਆ ਕਿ ਨਹੀਂ। ਜਿਵੇਂ ਮੈਨੂੰ ਲਾਈਨ ਸਿੱਧੀ ਦਾ ਵੀ ਬਹੁਤ ਘੱਟ ਪਤਾ ਲੱਗਦਾ ਹੁੰਦਾ, ਮਾੜੀ ਮੋਟੀ ਹੋਵੇ। ਕਈ ਬੰਦੇ ਬਾਹਲੇ ਤੇਜ਼ ਹੁੰਦੇ ਨੇ ਵੀ ਲਾਈਨ ਸਿੱਧੀ ਨਹੀਂ ਹੈਗੀ, ਕੰਧ ਸਿੱਧੀ ਨਹੀਂ ਹੈਗੀ। ਮੈਨੂੰ ਜੇ ਕੋਈ ਦੱਸੇ ਤਾਂ ਪਤਾ ਲੱਗਦਾ, ਨਹੀਂ ਮੇਰਾ ਧਿਆਨ ਨਹੀਂ ਜਾਂਦਾ ਕਦੇ ਵੀ।
ਉਧਰ ਵੀ ਮੈਂ ਡੈਡੀ ਨੂੰ ਦੱਸਿਆ ਵੀ ਡੈਡੀ ਢਲਾਣ ਇੱਧਰ ਨੂੰ ਖੇਤ ਦੀ।
ਹਾਂ, ਇਹਦਾ ਦਿਮਾਗ ਕੰਮ ਕਰ ਗਿਆ ਪੁੱਤ।
ਚਲੋ,
ਤੂੰ ਕਾਹਨੂੰ ਕਰਦੀ ਆ?
ਹਾਂਜੀ।
ਕੋਈ ਵੀਡੀਓ ਦੇਖੂ ਅਗਲਾ, ਕਹੂਗਾ ਇੰਨਾ ਕੰਮ ਕਰਿਆ ਉਹਨੇ।
ਮੈਂ ਇਹ ਕੰਮ ਵੀ ਕਰਦੀ ਰਹੀ ਹਾਂ।
ਮੈਂ ਜਿੰਦਾ ਵੀ ਖਿੱਚਦੀ ਰਹੀ ਹਾਂ,
ਹੈਂ?
ਮੈਂ ਜਿੰਦਾ ਵੀ ਖਿੱਚਦੀ ਰਹੀ ਹਾਂ।
ਮੈਂ ਜਿੰਦਾ ਵੀ।
ਔਰ ਖਿੰਦਰ ਜਹਾਜ਼ ਚੜ੍ਹ ਕੇ, ਹੌਲੀ ਹੌਲੀ ਵੀ ਹੈ, ਖਿੰਦਰ ਜਹਾਜ਼ ਚੜ੍ਹ ਕੇ ਆ ਜਾਵੇ, ਕਹੇ ਜੀ ਅਸੀਂ ਤਾਂ ਕੁੜੀ ਲੈ ਕੇ ਜਾਣੀ ਆ।
ਉਹਨਾਂ ਨੇ ਕਹਿ ਦੇਣਾ ਸਾਡੇ ਵਾਲੇ ਤਾਂ ਕਦੇ ਸਬਜ਼ੀ ਨਹੀਂ ਬੀਜੀ, ਇੱਥੇ ਆ ਕੇ ਸਬਜ਼ੀਆਂ ਬੀਜਦੀ।
ਇੱਧਰ ਨੂੰ ਖਿੱਚ ਲੈ,
ਸਬਜ਼ੀਆਂ ਹੀ ਓਨਾ ਚਿਰ ਬੀਜੀਆਂ ਨੇ ਜਿੰਨਾ ਚਿਰ ਮੇਰਾ ਦਾਦਾ ਸੀ, ਮੁੜ ਕੇ ਹੋਈਆਂ ਹੀ ਨਹੀਂ ਕਦੇ, ਬੀਜੀਆਂ ਤਾਂ ਹੋਣਗੀਆਂ।
ਇੱਧਰ ਨੂੰ ਖਿੱਚ ਲੈ।
ਕਾਹਨੂੰ ਝਾੜਦਾ ਤੇਰੀ ਮਾਂ ਦੇ ਮਿਰਚਾਂ ਦੇ ਫੁੱਲ ਕਿੰਨੇ ਝਾੜਤੇ
ਮੈਂ ਕੀ ਸਮਝਦਾ ਵੀ ਦੇਖੀ
ਹੈਂ।
ਦੇਖੋ ਦੇਖੋ, ਮਿਰਚਾਂ ਛੜਾਈਆਂ ਨੇ ਇਹ। ਇਹਨਾਂ ਨੂੰ ਵੀ ਠੂਠੀ ਜਿਹੀ ਪੈ ਗਈ ਨਾ।
ਪਾਪੀ, ਇੱਕ ਬੱਟ ਕਾਹਦੇ ਵਾਸਤੇ ਆ?
ਇਹ ਬੇਟਾ
ਅਲੱਗ-ਅਲੱਗ ਉਹ ਵੰਡਤੇ,
ਅਲੱਗ-ਅਲੱਗ ਸਬਜ਼ੀਆਂ ਦੇ ਹਿਸਾਬ ਨਾਲ ਵੱਟਾਂ ਪਾਈਆਂ ਨੇ।
ਅੱਛਾ ਜੀ।
ਨਾਲੇ ਤਾਂ ਸਿੰਜਣੇ ਸੌਖੇ ਨੇ, ਨਾਲੇ ਸਬਜ਼ੀ ਦਾ ਕਈ ਵਾਰੀ ਬੀਜੀ ਹੋਈ ਸਬਜ਼ੀ ਪਹਿਲਾਂ ਪੱਕ ਮੁੱਕ ਜਾਂਦੀ ਆ, ਕੋਈ ਮਗਰੋਂ ਮੁੱਕਦੀ ਆ।
ਕਿਸੇ ਨੂੰ ਪਾਣੀ ਘੱਟ ਲੱਗਣਾ, ਕਿਸੇ ਨੂੰ ਵੱਧ ਲੱਗਣਾ।
ਕਿਸੇ ਨੂੰ ਪਾਣੀ ਘੱਟ ਲੱਗਦਾ, ਕਿਸੇ ਨੂੰ ਵੱਧ ਲੱਗਦਾ, ਇਹ ਇਸ ਕਰਕੇ ਹੁੰਦੀ ਆ।
ਅੱਛਾ ਜੀ। ਓਕੇ।
ਆਈ ਬਾਤ ਸਮਝ ਚ?
ਹਾਂਜੀ।
ਇਹਨੇ ਕਿਹੜਾ ਪੁੱਤ ਕੰਮ ਕਰਨਾ, ਇਹਨੇ ਤਾਂ ਫਿਲਮਾਂ 'ਚ ਜਾਣਾ ਬੰਬੇ ਨੂੰ ਹੁਣ।
ਹੈ ਨਾ ਜੀ? ਮੈਂ ਤੀਜੀ ਚੌਥੀ ਵਾਰ ਖੇਤ ਵੱਟ ਰਹੀ ਹਾਂ, ਮੈਨੂੰ ਦਿਹਾੜੀ ਨਹੀਂ ਮਿਲੀ ਹਲੇ ਤੱਕ।
ਹਾਂਜੀ।
ਗੱਲ ਕਰੋ ਸੁਪਰੀਮ ਕੋਰਟ ਨਾਲ।
ਇੱਕ ਵਾਰ ਹੀ ਚੰਗੀ ਤਰ੍ਹਾਂ ਪੱਟੀ ਦਾ ਹੁੰਦਾ, ਜੇ ਵਧੀਆ ਪੱਟਿਆ ਹੋਵੇ ਇੰਨੀ ਵਾਰ ਪੱਟਣ ਦੀ ਲੋੜ ਨਹੀਂ ਪੈਂਦੀ।
ਹਾਂ
ਨਹੀਂ, ਕੀ ਕਹਿੰਦੇ ਆ, ਪਹਿਲਾਂ ਕੱਲੇ ਨੂੰ ਪੱਟਿਆ, ਫਿਰ ਨੈਚੁਰਲ ਖਾਦ ਪਾ ਕੇ ਪੱਟਿਆ। ਹੁਣ ਇਹ ਥੋੜਾ ਜਿਹਾ ਇਹਨਾਂ ਨੇ ਵਿੰਗਾ ਟੇਢਾ ਕਰਤਾ ਸੀਗਾ। ਮੈਂ ਸਲਾਹ ਐਵੇਂ ਦੇ ਬੈਠੀ, ਮੈਨੂੰ ਹੀ ਪੱਟਣਾ ਪੈ ਗਿਆ। ਜੇ ਮੈਂ ਨਾ ਸਲਾਹ ਦਿੰਦੀ, ਮੈਂ ਬਚ ਜਾਣਾ ਸੀਗਾ।
ਪੁੱਤਰਾ, ਉਹ ਬੇਟਾ ਦਿਹਾੜੀ ਕਾਹਦੀ ਆ, ਖਾਣਾ ਤਾਂ ਇਹਨਾਂ ਨਹੀਂ ਖਾਣਾ, ਇਹਨਾਂ ਨਹੀਂ ਤੋੜਨਾ
ਨਹੀਂ, ਅਸੀਂ ਚਲੇ ਜਾਣਾ ਡੈਡੀ, ਅਸੀਂ ਖਾਣਾ ਹੀ ਨਹੀਂ।
ਹੈ। ਹਾਂ ਬਸ ਥੱਕ ਗਏ ਹੈਂ।
ਹਾਂਜੀ। ਨਹੀਂ, ਮੈਂ ਕਿਹਾ ਅਸੀਂ ਉਹਨਾਂ ਨੂੰ ਵਾਪਸ ਚਲੇ ਜਾਣਾ।
ਇਹਦਾ ਪੁੱਤਰਾ 2-1.5 ਮਹੀਨੇ ਚ ਹੋ ਜਾਂਦੀ ਹੈ ਖਾਣ ਵਾਲੀ।
ਅਸੀਂ ਮਹੀਨੇ 'ਚ ਚਲੇ ਜਾਣਾ।
ਹੈਂ।
ਪਾਪੀ, ਇਹ ਤਾਂ ਕੈਨੇਡਾ ਤੋਂ ਸਪੈਸ਼ਲ ਬੁਲਾਏ ਸੀ ਖੇਤ 'ਚ ਕੰਮ ਕਰਾਉਣ ਲਈ।
ਫਿਰ ਇੰਨਾ ਆਪਾਂ ਨੇ ਕਾਹਨੂੰ ਬੀਜਣੇ ਨੇ ਪੁੱਤ?
ਹਾਂਜੀ।
ਹੈਂ,
ਯਾ ਵੀ ਮੈਂ ਹੈਗਾ।
ਕੈਨੇਡਾ ਤੋਂ ਖਾਸ ਕਿਸਾਨ ਬੁਲਾਏ
ਕੀ ਕਰਨ ਨੂੰ?
ਕੰਮ ਕਰੋ, ਕੰਮ ਜਿਹਨੇ ਖਾਣਾ।
ਨੇ ਸਾਇੰਟਿਸਟ, ਕੈਨੇਡਾ ਤੋਂ ਖਾਸ ਸਾਇੰਟਿਸਟ ਬੁਲਾਏ ਨੇ ਖੇਤੀਬਾੜੀ ਮਾਹਰ, ਪੰਜਾਬ ਦੇ ਵਿੱਚ ਨਵੀਂ ਕਿਸਮ ਦੀ ਖੇਤੀ ਕਰਨ ਲਈ।
ਮੈਂ ਕਿਹਾ ਪੁੱਤਰ ਆਪਾਂ ਨੇ ਪਾਲਕ ਐਂ ਬੀਜਣੀ ਆ, ਇਹ ਐ ਲੰਮੇ ਲੋਟ ਨਹੀਂ ਬੀਜਣੀ।
ਹਾਂਜੀ। ਇੱਧਰ ਇੱਧਰ ਨੂੰ ਐ ਕਰਨੀ ਆ।
ਹਾਂ ਫਿਰ ਤੇਰੀ ਮੰਮੀ ਚਾਚੀ ਸਣੀ ਜੁੱਤੀ ਆਉਂਦੀਆਂ ਨੇ, ਠੰਡ ਬਹੁਤ ਹੁੰਦੀ ਆ
ਡੈਡੀ, ਡੈਡੀ ਠੰਡ ਬਹੁਤ ਹੁੰਦੀ ਹੈ, ਜੇ ਜਰਾਬਾਂ ਲਾ ਕੇ, ਜੇ ਇੱਥੇ ਰੱਖੀਆਂ ਹੁੰਦੀਆਂ ਨੇ ਚੱਪਲਾਂ, ਜੇ ਚੱਪਲਾਂ ਪਾਉਣੇ ਆ ਤੇ ਕੰਮ ਖਰਾਬ ਆ, ਜਰਾਬਾਂ ਲਿਬੜਦੀਆਂ ਨੇ।
ਪੁੱਤਰਾ। ਪੱਟਣ ਨੂੰ ਨਾ ਅੰਦਰ ਵੜਨ ਨੂੰ ਜੀ ਨਹੀਂ ਕਰਦਾ, ਇੰਨੀ ਹੱਥ ਹੀ ਨਹੀਂ ਬਾਹਰ ਕੱਢ ਹੁੰਦੇ।
ਹਾਂਜੀ, ਉਹ ਪਹਿਲਾਂ ਤਾਂ ਉਹਨੂੰ ਪਾਲਕ ਨੂੰ ਹੱਥ ਪਾਉਣਾ ਹੀ ਬਹੁਤ ਔਖਾ ਹੁੰਦਾ।
ਹਾਂ ਇਹ ਮਨੀ ਉਹਨਾਂ ਦਾ ਚਾਚਾ ਕਹਿੰਦਾ ਹੁੰਦਾ ਬਾਈ ਵੱਟ ਤੇ ਕੁਛ ਨਾ ਲਾਈ, ਇਹ ਪੈਰ ਰੱਖ ਲੈਂਦੀਆਂ ਨੇ।
ਚਾਚਾ ਜੀ ਕਹਿੰਦੇ ਹੁੰਦੇ ਆ, ਕਹਿੰਦੇ ਤੂੰ ਚਿੜੀਆਂ ਨੂੰ ਵਾਰੀ ਵਾਰੀ ਆ ਜਾਂਦੀ ਆ, ਇੱਕ ਵਾਰ ਕਹਿੰਦੇ ਰੱਖਿਆ ਕਰ ਤੋੜ ਕੇ।
ਨਾ ਆਪਾਂ ਨੇ ਵੱਟਾਂ ਤੇ ਵੀ ਕੁਛ ਨਹੀਂ ਲਾਉਣਾ।
ਹਾਂਜੀ।
ਜੇ ਮੈਂ ਨਾ ਹੋਇਆ ਤੁਸੀਂ ਲਾਇਓ ਨਾ, ਫਿਰ ਇਹਦੇ ਤੇ ਪੈਰ ਰੱਖ ਕੇ ਵਿੱਚ ਜਾਣਾ ਪੈਂਦਾ।
ਡੈਡੀ ਸੌਖਾ ਰਹਿੰਦਾ ਜੀ ਬਹੁਤ, ਸਰਦੀ 'ਚ ਔਖਾ ਹੋ ਜਾਂਦਾ।
ਆਪਾਂ ਕਹਿ ਦਿੰਦੇ ਹਾਂ, ਜਿਹੜਾ ਤੋੜਦਾ ਉਹਨੂੰ ਪਤਾ ਹੁੰਦਾ।
ਹਾਂਜੀ ਡੈਡੀ, ਮੈਂ ਉਹ ਆ ਨਾ, ਹੱਥ ਠੰਡੇ ਹੋ ਜਾਂਦੇ ਜਮਾਂ ਹੀ, ਹੱਥ ਪਾਉਣਾ ਹੀ ਬਹੁਤ ਔਖਾ ਹੁੰਦਾ, ਤਰੇਲ ਪਈ ਹੁੰਦੀ ਆ ਸਵੇਰੇ ਸਵੇਰੇ ਧੁੰਦ।
ਹਾਂ ਇਹ ਸੁੱਕਦਾ ਵੀ ਨਹੀਂ ਸਿਆਲਾਂ 'ਚ।
ਹਾਂਜੀ, ਧੁੱਪ ਹੀ ਨੀ ਨਿਕਲਦੀ, ਬਹੁਤ ਔਖਾ ਹੁੰਦਾ।
ਇਹ ਆਪਾਂ ਨੇ ਐ ਹਿਸਾਬ ਨਾਲ ਲਾਉਣੀਆਂ ਨੇ ਵੀ ਮੰਮੀ ਤੇ ਤੇਰੀ ਚਾਚੀ ਹਾਂ ਗਿੱਠ ਤੇ ਲਾਵਾਂਗੇ ਦੂਰ, ਵੀ ਸੌਖਾ ਪੈਰ ਰੱਖਿਆ ਜਾਵੇ, ਬੂਟਾ ਮਿੱਧਿਆ ਨਾ ਜਾਵੇ।
ਸੌਖੇ ਤਰੀਕੇ ਤੋੜ ਸਕਣ। ਹਾਂਜੀ।
ਇਹ ਵਾਲੀ ਜਗ੍ਹਾ ਸਖਤ ਆ, ਇੱਕ ਤਾਂ ਉਦੋਂ ਰਿਓ ਪਏ ਦੇ ਉੱਤੇ ਤੁਰੇ ਸੀਗੇ, ਉਹਦੇ ਨਾਲ ਹੋ ਗਈ ਹੋਣੀ ਆ, ਬਾਕੀ ਉਹ ਵੀ ਹੁਣ ਧੁੱਪ ਧੱਪ ਨਾਲ ਸਖਤ ਹੋ ਗਈ, ਇਸ ਲਈ ਥੋੜ੍ਹੀ ਜਿਹੀ ਪੱਟਣੀ ਔਖੀ ਆ।
ਕਣੀਆਂ ਵੀ ਪੈ ਗਈਆਂ, ਕਣੀਆਂ ਨਾਲ ਜੰਮ ਜਾਂਦੀ ਆ।
ਫਿਰ ਉਹ ਸੋਲਿਡ ਹੋ ਗਈ ਨਾ, ਗਿੱਲੀ ਹੋ ਗਈ, ਸੁੱਕ ਜਾਂਦੀ ਆ।
ਰਵੀ, ਰਾਜਦੀਪ, ਕਹੀ ਚਲਾਉਣ ਨੂੰ ਪੁੱਤ ਕੀ ਕਰਨਾ?
ਹਾਂਜੀ। ਹਾਂਜੀ।
ਕੁਝ ਨਹੀਂ ਕਰਨਾ, ਬਸ ਐ ਚੱਕ ਕੇ ਮਾਰੀ ਜਾਂਦੀਆਂ ਨੇ।
ਇਹੀ ਤਾਂ ਕੰਮ ਆ ਜੀ।
ਨਾ ਭਈ, ਤੁਸੀਂ ਤਿੰਨ ਜਾਣੇ ਐਕਸਪੀਰੀਅੰਸ ਹੋ, ਮੈਨੂੰ ਫੋਨ 'ਚ ਐਕਸਪੀਰੀਅੰਸ।
ਹੁਣ ਚ ਐਕਸਪੀਰੀਅੰਸ ਆ ਤੈਨੂੰ।
ਆ ਦੇਖੋ ਜੀ, ਸਾਰੇ ਜਾਣੇ ਕੰਮ ਕਰਨ ਲੱਗੇ ਹੋਏ ਨੇ।
ਛੱਡ ਕੇ।
ਮੈਂ ਵੀ ਕੰਮ ਕਰ ਰਿਹਾ।
ਪੁੱਤਰ, ਆਪਾਂ ਆਪਣਾ ਇਹ ਪੁਦੀਨੇ ਨੂੰ ਵੱਟ ਬਣਾ ਰਹੇ ਹਾਂ।
ਹਾਂਜੀ। ਹਾਂਜੀ। ਵੈਸੇ ਭਾਬੀ ਵਿਹਲੀ ਬੈਠੀ ਆ ਤੇ ਸਿੰਘ ਸਾਹਿਬ ਕੰਮ ਕਰ ਰਹੇ ਨੇ। ਭਾਬੀ ਵਿਹਲੀ ਤਾਂ ਬੈਠੀ ਆ ਕਿਉਂਕਿ ਭਾਬੀ ਨੇ ਬੁਖਾਰ, ਭਾਬੀ ਦਾ ਬੜਾ ਕੰਮ ਕਰਿਆ ਨਹੀਂ ਆਉਂਦਾ।
ਵਿਹਲੀ ਕਿੱਥੇ ਬੈਠੀ ਆ?
ਖੜੇ ਹੋ।
ਸਾਹ ਲੈ ਰਹੀ ਆ। ਆ ਡੈਡੀ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਸੋਹਣੀ ਸਾਈਡ ਤੇ ਵੱਟ ਬਣਾਤੀ ਬੂਟਿਆਂ ਨੂੰ।
ਇਹ ਜੀ ਝੂਠ ਬੋਲਦੀ ਆ, ਮੈਂ ਹੋਰ ਤਰ੍ਹਾਂ ਬਣਾਉਂਦਾ ਸੀਗਾ। ਇਹਨਾਂ ਦੀ ਮੰਮੀ ਤੇ ਇਹ ਇੱਕ ਪਾਸੇ ਸੀਗੇ, ਜਿਵੇਂ ਉਹਨਾਂ ਨੇ ਇਹਨਾਂ ਦੀ ਮੰਮੀ ਨੇ ਕਿਹਾ।
ਡੈਡੀ ਬਹੁਤ ਗਲਤ ਬਣਾ ਰਹੇ ਸੀ।
ਡੈਡੀ ਬੂਟਿਆਂ ਦੀ ਸੇਧ 'ਚ ਵੱਟ ਬਣਾ ਰਹੇ ਸੀ।
ਡੈਡੀ ਬੂਟਿਆਂ ਨੂੰ ਵੱਟ ਲਾ ਰਹੇ ਸੀਗੇ। ਅਸੀਂ ਕਿਹਾ ਡੈਡੀ ਬਹੁਤ ਜਗ੍ਹਾ ਆ।
ਪੁੱਤ, ਇੱਕ ਸਿਆੜ ਉਹਦਾ ਸਾਗ ਦਾ ਮਰ ਜਾਣਾ। ਮੈਂ ਲੰਮੇ
ਕੋਈ ਨਾ ਡੈਡੀ, ਬਹੁਤ ਆਪਾਂ ਨਹੀਂ ਦੇਵਾਂਗੇ ਕਿਸੇ ਨੂੰ, ਆਪਣੇ ਜੋਗਾ ਵਾਧੂ ਆ।
ਉਹ ਵੀ ਆਪਣੇ ਨਿੰਬੂ ਲੱਗੇ ਹੋਣ, ਸਿੱਧਾ ਲੱਗੇ ਹੋਣ ਤੇ ਐਕਸਪੈਰੀਮੈਂਟ ਹੀ ਹੈ ਵੀ।
ਇਹ ਐਕਸਪੈਰੀਮੈਂਟ ਕਾਹਦਾ, ਇਹ ਤਾਂ ਉੱਥੇ ਹੀ ਗੱਲ ਜਾ ਰਹਿਣੀ ਹੈ।
ਨੋ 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 ਨੋ, ਉਹੀ ਆਪਾਂ ਨਿੰਬੂ ਖਾਣੇ ਆ ਡੈਡੀ, 12 ਮਾਸੀ ਨਿੰਬੂ ਨੇ।
ਪੁੱਤਰਾ, ਜਦ ਮੁੰਡੇ ਦੀ ਜੁੱਤੀ, ਪਿਓ ਦੀ ਜੁੱਤੀ ਮੁੰਡੇ ਦੇ ਨਾਲ ਨਾਪ ਹੋ ਜਵੇ, ਪਿਓ ਨੂੰ ਕੰਟਰੋਲ ਕਰ ਲੈਣਾ ਚਾਹੀਦਾ। ਜਦ ਮੁੰਡਾ ਵਿਆਹਿਆ ਗਿਆ, ਫਿਰ ਚੇਂਜ ਹੋਣਾ ਚਾਹੀਦਾ।
ਕਿਦੋਂ?
ਆਪਾਂ ਅੱਛਾ ਹੁਣ ਤੂੰ ਦੱਸੇ ਰਵੀ, ਆਪਾਂ ਕੁਛ ਬੋਲੇ ਆ? ਇਹ ਵੱਟ ਕਿਹਦੀ ਮਰਜ਼ੀ ਨਾਲ ਬਣ ਰਹੀ ਆ? ਝੂਠ ਨਾ ਬੋਲੀ। ਹੈਂ?
ਤੁਸੀਂ ਤਾਂ ਵੱਟ ਬੋਲੇ ਤਾਂ ਸੀਗੇ ਨਹੀਂ, ਤੁਸੀਂ ਤਾਂ ਲਾਉਣ ਲੱਗ ਗਏ ਸੀਗੇ, ਉਹਦਾ ਰੋਕਿਆ।
ਕਿਹਨੇ ਰੋਕਿਆ?
ਮੈਨੂੰ ਤਾਂ ਬਸ ਇਹ ਡਰ ਆ।
ਕਿਹਨੇ ਰੋਕਿਆ?
ਉਹੀ ਉਦੋਂ ਵੀ ਲਾਉਂਦੇ ਸੀ ਤੁਸੀਂ।
ਨਹੀਂ, ਅੱਜ ਕਿਹਨੇ ਰੋਕਿਆ?
ਹੈਂ?
ਮੰਮੀ ਨੇ ਜੀ।
ਅੱਜ ਮੰਮੀ ਆਏ ਸੀ, ਮੰਮੀ ਨੇ ਬੁਲਾਇਆ ਸੀਗਾ ਕਿ ਮੰਮੀ ਕਹਿੰਦੇ ਐਵੇਂ ਹੀ ਲਾਉਣਾ।
ਹਾਂ, ਕਿ ਮੰਮੀ ਕਿਵੇਂ ਕਹਿੰਦੀ ਸੀਗੀ? ਐਂ ਬਣਾਉਣੀ ਆ, ਫਿਰ ਚੱਲੀ ਕਿਹਦੀ?
ਹਾਂ, ਫਿਰ ਮੰਮੀ ਜੀ ਚੱਲੀ,
ਚੱਲਣੀ,
ਇੱਧਰ ਨੂੰ ਮੂੰਹ ਕਰਕੇ ਕਹਿ, ਕਿਹਦੀ ਚੱਲੀ?
ਉਹ ਮੰਮੀ ਦੀ ਚੱਲੀ ਫਿਰ।
ਕਿਉਂਕਿ ਤਿੰਨ ਜਾਣੇ ਇੱਕ ਪਾਸੇ ਸੀਗੇ।
ਹਾਂ, ਚਲਾਉਣੀ ਪਈ।
ਪੁੱਤ, ਮੈਨੂੰ ਪਤਾ ਵੀ ਰੋਟੀ ਵੀ ਖਾਣੀ ਹੈ, ਕੱਪੜੇ ਵੀ ਧੋਤੇ ਹੋਏ ਲੈਣੇ ਨੇ।
ਮੈਨੂੰ ਬਸ ਇਹ ਡਰ ਆ ਵੀ ਉੱਧਰ ਜਾ ਕੇ ਕਿਤੇ ਉਹ ਮਿਲਟਰੀ ਮੈਨ ਨਾ ਜਾਵੇ ਪਵੇ, ਫੇਰ ਕੰਮ ਖਰਾਬ ਹੋ ਜੇ।
ਖਬਰ ਤੇਰੀ ਮੰਮੀ ਦੀ ਰਾਏ ਵੀ ਵਧੀਆ ਹੋਵੇ, ਇਹ ਤਾਂ ਹੁਣ ਵਰਤੇ ਤੇ ਪਤਾ ਲੱਗਣਾ।
ਹਾਂਜੀ, ਨਹੀਂ ਮੰਮੀ ਦੀ ਰਾਏ ਬਹੁਤ ਵਧੀਆ ਹੁੰਦੀ ਆ ਜੀ।
ਹਾਂ, ਸਲਾਹ ਤਾਂ ਲੈਣੀ ਮਾੜੀ ਗੱਲ ਨਹੀਂ।
ਤੁਸੀਂ ਡੈਡੀ ਆਪ ਹੀ ਕਹਿੰਦੇ ਹੁੰਦੇ ਆ ਵੀ ਇਹ ਤੁਹਾਡੀ ਮੰਮੀ ਦੀ ਮਿਹਨਤ ਸੀਗੀ ਤਾਂ ਹੀ ਇੰਨਾ ਕੁਛ ਉਹ ਹੋਇਆ, ਤਾਂ ਹੀ ਫਿਰ ਹੁਣ ਆਪਾਂ ਮੰਮੀ ਦੀ ਮੰਨਦੇ ਆ। ਆਹ ਥੋੜਾ ਜਿਹਾ ਜਿਹੜਾ ਸ਼ੁਰੂ 'ਚ ਮੈਂ ਪੱਟਿਆ ਸੀ ਉਹ ਜ਼ਿਆਦਾ ਡੂੰਘਾ ਨਹੀਂ ਪੱਟ ਹੋਇਆ, ਬਹੁਤ ਸਖਤ ਸੀ ਉੱਥੋਂ। ਬਾਕੀ ਡੈਡੀ ਤੇ ਸਿੰਘ ਸਾਹਿਬ ਨੂੰ ਵੀ ਆ ਵੱਟਾਂ ਪਾਉਣੀਆਂ ਮੈਂ ਹੀ ਸਿਖਾਈਆਂ ਨੇ। ਇਹ ਟੇਢੀਆਂ ਜਿਹੀਆਂ ਪਾਉਂਦੇ ਸੀਗੇ।
ਆਹ ਦੇਖੋ ਜੀ, ਸਿੰਘ ਦਿਲਾਵਰ ਸਿੰਘ ਵੀ ਹੁਣ ਕਰਨ ਲੱਗ ਗਏ ਕੰਮ ਆਪਣੀ ਪਤਨੀ ਦੀ ਤਰ੍ਹਾਂ,
ਪਤਾ ਨੀ ਵਿੱਚ ਹਿੰਦੀ ਬੋਲਣਾ, ਵਿੱਚ ਪੰਜਾਬੀ ਬੋਲਣਾ।
ਤਾਂ ਕਿ ਸਾਰਿਆਂ ਨੂੰ ਸਮਝ ਆਵੇ।
ਤੂੰ ਵੀ ਕਰ ਲਾ।
ਨਾ,
ਕਿਉਂ?
ਤੂੰ ਕੱਲ ਥੱਕ ਗਿਆ ਮੂਵੀ ਦੇਖ ਕੇ।
ਫਿਰ ਮੈਂ ਥੱਕ ਜੂ।
ਪੇਪਰ ਵੀ ਨੇ ਤੇ।
ਹਾਂਜੀ।